ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹ ਪਵਿੱਤਰ ਸਥਾਨ ਗੁਰਦੁਆਰਾ ਮਹਿਤੀਆਣਾ ਸਾਹਿਬ ਦੇ ਦਰਸ਼ਨ ਮੇਲਾ ਕਰਵਾਉਣ ਜਾ ਰਹੇ ਹਾਂ। ਸੰਗਤ ਜੀ, ਇਹ ਉਹ ਸਥਾਨ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਰਾਜ ਸਮੇਂ ਰਾਏਕੋਟ, ਲੰਮੇ ਜੱਟਪੁਰੇ ਅਤੇ ਪਿੰਡ ਮਾਣੂਕੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਢਾਬ ਤੇ ਪਹੁੰਚੇ ਸੀ। ਇਸ ਢਾਬ ਦਾ ਪਵਿੱਤਰ ਜਲ ਦੇਖ ਕੇ ਇੱਥੇ ਠਹਿਰੇ। ਇਸ ਢਾਬ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿੰਘਾਂ ਨੇ ਦਾਤਨ ਕੁਰਲਾ ਕਰਕੇ ਇਸ਼ਨਾਨ ਕੀਤਾ। ਇਹ ਉਹ ਜਗ੍ਹਾ ਹੈ ਜਿੱਥੇ ਸਿੰਘਾਂ ਨੇ ਦਾਤਨ ਕੁਰਲਾ ਤੇ ਮਹਾਰਾਜ ਇਸ਼ਨਾਨ ਕਰਿਆ ਕਰਦੇ ਸਨ।
ਇਹ ਸੰਗਤ ਜੀ ਇਸੇ ਜਗ੍ਹਾ ਨੂੰ ਹੂਬਹੂ ਸੰਗਤਾਂ ਨੇ ਉਸੇ ਤਰ੍ਹਾਂ ਹੀ ਬਣਾ ਕੇ ਰੱਖਿਆ ਵਾ, ਜਿੱਥੇ ਮਹਾਰਾਜ ਇਸ਼ਨਾਨ ਕਰਦੇ ਸੀ, ਦਾਤਣ ਕੁਰਲਾ ਕਰਦੇ ਸਨ, ਸਿੰਘਾਂ ਨਾਲ ਵਿਚਾਰਾਂ ਬੈਠ ਕੇ ਕਰਦੇ ਸਨ। ਤੇ ਸੰਗਤ ਜੀ, ਇਸ ਸਥਾਨ ਦੇ ਉੱਪਰ ਇਤਿਹਾਸ ਨੂੰ ਹੂਬਹੂ ਦਰਸਾਇਆ ਗਿਆ, ਚਿੱਤਰ ਦਾ ਰੂਪ ਦੇ ਕੇ, ਮੂਰਤੀਆਂ ਦਾ ਰੂਪ ਦੇ ਕੇ ਇਸ ਤੇ ਇੱਥੇ ਇਤਿਹਾਸ ਨੂੰ ਦਰਸਾਇਆ ਗਿਆ। ਆਜੋ ਹੁਣ ਤੁਹਾਨੂੰ ਆਪਾਂ ਉਸ ਮੂਰਤੀਆਂ ਵੱਲ ਜਿੱਥੇ ਇਤਿਹਾਸ ਦਰਸਾਇਆ ਗਿਆ ਉੱਥੇ ਲੈ ਕੇ ਚੱਲਦੇ ਹਾਂ। ਜੇ ਤੁਸੀਂ ਦੇਖ ਸਕਦੇ ਹੋ, ਭਾਈ ਮਨੀ ਜੀ ਦਾ ਬੰਦ ਬੰਦ ਜਦੋਂ ਕੱਟਿਆ ਗਿਆ ਸੀ, ਉਸ ਵੇਲੇ ਦਾ ਜਿਹੜਾ ਦ੍ਰਿਸ਼ ਹੈ, ਇਹ ਮੂਰਤੀਆਂ ਦੇ ਰਾਹੀਂ ਇਹਨਾਂ ਨੂੰ ਦਿਖਾਇਆ ਗਿਆ। ਬਹੁਤ ਹੀ ਬਹੁਤ ਵਧੀਆ ਕਲਾਕਾਰੀ ਜੋ ਤਾਰਾ ਸਿੰਘ ਆਰਟਿਸਟ ਰਾਏਕੋਟ ਵਾਲਿਆਂ ਨੇ ਕੀਤੀ ਆ। ਇਹ ਉਸ ਸਮੇਂ ਦਾ ਦ੍ਰਿਸ਼ ਹੈ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ। ਜ਼ਕਰੀਆ ਖਾਂ ਵੱਲੋਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾਇਆ ਗਿਆ ਸੀਗਾ। ਜੋ ਵੀ ਮੁਸਲਮਾਨ ਉਸ ਸਮੇਂ ਜਿਹੜੇ ਮੁਗਲ ਸੀ, ਉਹ ਲਿਆਉਂਦੇ ਸਿਰ ਕੱਟ ਕੇ ਉਹਨਾਂ ਦਾ ਮੁੱਲ ਪਾਉਂਦੇ ਸੀ। ਤੇ ਇਹ ਅਨੰਦਪੁਰ ਦੇ ਯੁੱਧ ਦਾ ਇੱਕ ਝਲਕ ਦਿਖਾਈ ਗਈ ਹੈ, ਜਿੱਥੇ ਭਾਈ ਕਨ੍ਹਈਆ ਜੀ ਵੀ ਦਿਖਾਏ ਗਏ ਨੇ, ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਦਿਖਾਏ ਗਏ ਨੇ, ਇੱਕ ਮਿਸਾਲ ਕਾਇਮ ਕੀਤੀ ਹੈ। ਇਹ ਭਾਈ ਮਤੀ ਦਾਸ ਜੀ ਆਰਿਆਂ ਨਾਲ ਚੀਰਿਆ ਗਿਆ ਸੀਗਾ, ਉਸ ਸਮੇਂ ਦਾ ਦ੍ਰਿਸ਼ ਹੈ ਜੋ ਸੰਗਤਾਂ ਨੂੰ ਦਿਖਾਇਆ ਵਾ। ਬਹੁਤ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਚੀਜ਼ਾਂ ਪੇਸ਼ਕਸ਼ ਕੀਤੀਆਂ ਨੇ। ਇਹ ਖਿਦਰਾਣੇ ਦੀ ਢਾਬ ਦੀ ਜਦੋਂ ਜੰਗ ਹੋਇਆ ਸੀ, ਇਹ ਉਸ ਵੇਲੇ ਦਾ ਦ੍ਰਿਸ਼ ਹੈ। ਬਹੁਤ ਭਿਆਨਕ ਯੁੱਧ ਹੋਇਆ ਸੀਗਾ ਉਸ ਵੇਲੇ। ਮਾਤਾ ਭਾਗੋ ਜੀ ਨੇ ਇਸ ਯੁੱਧ ਦੇ ਵਿੱਚ ਹਿੱਸਾ ਲਿਆ ਸੀਗਾ। ਹੂਬਹੂ ਉਹ ਚਿੱਤਰ ਨੂੰ ਬਿਲਕੁਲ ਬਿਆਨ ਕੀਤਾ, ਜਿੱਦਾਂ ਹੂਬਹੂ ਅਸਲੀ ਚੀਜ਼ਾਂ ਹੋਣ ਉਸ ਤਰ੍ਹਾਂ ਇਹ ਚਿੱਤਰ ਲੱਗ ਰਹੇ ਨੇ। ਆਓ ਆਪਾਂ ਦੇਖਦੇ ਹਾਂ ਅੱਗੇ, ਬਹੁਤ ਵਧੀਆ ਤਰੀਕੇ ਨਾਲ ਇਹ ਚੀਜ਼ ਨੂੰ ਨਿਖਾਰਿਆ ਗਿਆ। ਖਿਦਰਾਣੇ ਦੀ ਢਾਬ, ਇੱਥੇ ਭਾਈ ਮਹਾਂ ਸਿੰਘ ਵੱਲੋਂ ਬਦਾਵਾ ਪਾੜਿਆ ਗਿਆ ਸੀਗਾ। ਚਾਲੀ ਸਿੰਘਾਂ ਮੁਕਤਿਆਂ ਵੱਲੋਂ ਜਦੋਂ ਬਦਾਵਾ ਲਿਖ ਕੇ ਦਿੱਤਾ ਗੁਰੂ ਨੇ, ਉਹ ਇੱਥੇ ਪਾੜਿਆ ਗਿਆ ਸੀ ਉਹ ਜਗ੍ਹਾ ਦਾ। ਅਤੇ ਕੁਝ ਸਿੰਘਾਂ ਨੂੰ ਜਿਨ੍ਹਾਂ ਨੂੰ ਸ਼ਹੀਦ ਕੀਤਾ ਸੀ, ਪੁੱਠੇ ਲਮਕਾ ਕੇ ਉਹਨਾਂ ਦੀ ਖੱਲ ਲੈ ਗਏ ਸੀ ਭਾਈ ਜੈ ਸਿੰਘ ਖਲਕਟ। ਇਹ ਉਹ ਚੀਜ਼ ਦਾ ਦ੍ਰਿਸ਼ ਹੈ। ਇਹ ਪੀਰ ਬਾਬਾ ਬੁੱਧੂ ਸ਼ਾਹ ਜੀ ਦੀ ਗੱਦੀ ਦਾ, ਇਹ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਬਹੁਤ ਵਧੀਆ ਤਰੀਕੇ ਨਾਲ ਇਹ ਦਰਸਾਇਆ ਹੋਇਆ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ, ਉਬਲਦੀ ਦੇਗ ਵਿੱਚ ਉਬਾਲਿਆ ਗਿਆ ਸੀ, ਉਸ ਸਮੇਂ ਦਾ ਦ੍ਰਿਸ਼ ਆ।
ਇਹ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਜੀ ਦੀ ਨੀਂਹ ਪੱਥਰ ਰੱਖਿਆ ਸੀਗਾ, ਬਹੁਤ ਚੜ੍ਹਦੀ ਕਲਾ ਲਈ। ਤੇ ਇਹ ਛੋਟੇ ਸਾਹਿਬਜ਼ਾਦਿਆਂ ਦਾ ਦ੍ਰਿਸ਼ ਦਿਖਾਇਆ ਗਿਆ ਠੰਡੇ ਬੁਰਜ ਵਿੱਚ। ਮਾਤਾ ਜੀ ਕੋਲੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਸੀਗਾ। ਸੂਬਾ ਸਰਹੰਦ ਦਾ ਦ੍ਰਿਸ਼ ਸੂਬੇ ਦੀ ਕਚਹਿਰੀ ਵਿੱਚ ਜਦੋਂ ਪੇਸ਼ ਕੀਤਾ ਸੀ, ਉਹ ਦ੍ਰਿਸ਼ ਦਿਖਾਇਆ ਵਾ। ਇੱਥੇ ਸੂਬਾ ਸਰਹੰਦ ਨੇ ਜਦੋਂ ਫਤਵਾ ਜਾਰੀ ਕੀਤਾ ਸੀ, ਆ ਨੀਹਾਂ ਦੇ ਵਿੱਚ ਚਿਣਦੇ ਹੋਏ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਦਿਖਾਇਆ ਗਿਆ। ਹੂਬਹੂ ਉਸੇ ਤਰ੍ਹਾਂ ਦਾ ਜੋ ਚਿੱਤਰ ਇਹਨਾਂ ਨੇ ਬਣਾਇਆ, ਇੱਦਾਂ ਲੱਗਦਾ ਕਿ ਅਸੀਂ ਉਸ ਸਮੇਂ ਦੇ ਵਿੱਚ ਵਿਚਰ ਰਹੇ ਹਾਂ। ਉਹ ਚੀਜ਼ਾਂ ਨੂੰ ਦੇਖ ਕੇ ਇੱਦਾਂ ਲੱਗਦਾ ਵੀ ਅਸੀਂ ਉੱਥੇ ਹਾਂ, ਮਹਿਸੂਸ ਕਰ ਰਹੇ ਹਾਂ ਚੀਜ਼ ਨੂੰ। ਉਸ ਸਮੇਂ ਜਦੋਂ ਮੀਰ ਮੰਨੂ ਨੇ ਜਾ ਜ਼ੁਲਮ ਕੀਤਾ ਸੀ ਬੀਬੀਆਂ ਉੱਤੇ, ਉਹਨਾਂ ਦੇ ਪੁੱਤਰਾਂ ਨੂੰ ਕੱਟ ਕੇ ਬੋਟੇ ਬੋਟੇ ਕਰਕੇ ਉਹਨਾਂ ਨੂੰ ਹਾਰਾਂ 'ਚ ਪਰੋ ਕੇ ਉਹਨਾਂ ਦੇ ਗਲ 'ਚ ਪਾਇਆ ਸੀ, ਮਾਤਾ ਚੱਕੀਆਂ ਪ ਜੋ ਪੀਂਹਦੀਆਂ ਸੀਗੀਆਂ। ਮਤਲਬ ਬਹੁਤ ਵਧੀਆ ਢੰਗ ਨਾਲ ਇਹ ਚੀਜ਼ਾਂ ਨੂੰ ਦਿਖਾਇਆ ਗਿਆ। ਸੋ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਨੂੰ ਜ਼ਰੂਰ ਦਿਖਾਓ। ਆ ਗੁਰੂ ਗੋਬਿੰਦ ਸਿੰਘ ਜੀ ਦੇ ਬੰਦਾ ਸਿੰਘ ਬਹਾਦਰ ਨੇ ਫਤਿਹ ਹਾਸਲ ਕੀਤੀ ਸੀ, ਉਹਦਾ ਦ੍ਰਿਸ਼। ਆ ਬਾਬਾ ਦੀਪ ਸਿੰਘ ਜੀ ਨੇ ਜਦੋਂ ਖੰਡੇ ਦੀ ਲਕੀਰ ਖਿੱਚੀ ਸੀ, ਆ ਸਿੰਘਾਂ ਜਦੋਂ ਬੰਦ ਬੰਦ ਕੱਟਿਆ ਗਿਆ ਸੀਗਾ। ਹੋਰ ਵੀ ਤਸੀਹੇ ਦੇ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਸੀਗਾ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਮੂਰਾਂ ਨਾਲ ਜਦੋਂ ਮਾਸ ਨੋਚਿਆ ਸੀ, ਉਸ ਵੇਲੇ ਦੀ ਤਸਵੀਰ ਆ। ਭਾਈ ਸੁਬੇਗ ਸਿੰਘ, ਸਹਿਬਾਜ ਸਿੰਘ ਨੂੰ ਚਰਖੜੀਆਂ ਉੱਪਰ ਲਟਕਾ ਕੇ ਸ਼ਹੀਦ ਕੀਤਾ ਸੀਗਾ। ਉਸ ਸਮੇਂ ਦਾ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਹਾ ਕੇ ਸ਼ਹੀਦ ਕੀਤਾ ਸੀਗਾ, ਉਸ ਸਮੇਂ ਦਾ ਦ੍ਰਿਸ਼ ਆ। ਇਹ ਤਸਵੀਰ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹ ਕੇ ਲਿਆਂਦਾ ਸੀਗਾ। ਇਹ ਉਸ ਸਮੇਂ ਦੀ ਤਸਵੀਰ ਹੈ ਜੋ ਦਿਖਾਈ ਗਈ ਹੈ ਸੰਗਤਾਂ ਨੂੰ, ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ। ਇਹ ਸੰਗਤ ਜੀ ਸਾਰਾ ਦ੍ਰਿਸ਼ ਹੈ ਗੁਰਦੁਆਰਾ ਮੈਹਦੇਆਣਾ ਸਾਹਿਬ ਵਿੱਚ ਇਹ ਮੂਰਤੀਆਂ ਦੇ ਰੂਪ ਵਿੱਚ ਦਿਖਾਇਆ ਗਿਆ, ਜਿੱਥੇ ਸਾਰੇ ਸਿੱਖ ਇਤਿਹਾਸ ਦਾ ਜੋ ਕਿੱਸਾ ਸੀ ਉਹਦੇ ਵਿੱਚ ਇਹ ਮੂਰਤੀਆਂ ਦੇ ਰੂਪ ਵਿੱਚ ਇਹ ਸੰਗਤ ਨੂੰ ਦਿਖਾਇਆ ਗਿਆ। ਸੰਗਤ ਦੂਰੋਂ ਦੂਰੋਂ ਇੱਥੇ ਦਰਸ਼ਨ ਮੇਲਾ ਕਰਨ ਆਉਂਦੀ ਹੈ ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਬਹੁਤ ਭਾਵੁਕ ਹੁੰਦੀ ਹੈ ਵੀ ਜੋ ਤਸੀਹੇ ਉਸ ਸਮੇਂ ਸਿੰਘਾਂ ਵੱਲੋਂ ਦਿੱਤੇ ਸੀਗੇ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ, ਜੋ ਜੰਗਾਂ ਯੁੱਧਾਂ ਇਸ ਵਿੱਚ ਸਾਰਾ ਦਿਖਾਇਆ ਗਿਆ।
ਸੰਗਤ ਜੀ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕਿਸੇ ਗੁਰੂ ਘਰ ਦਰਸ਼ਨ ਮੇਲੇ ਕਰਵਾਵਾਂਗੇ। ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਯੰਗ ਬਲੌਗਰ ਦੇ ਨਾਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।